ਸਵਾਮੀ ਜੀ ਦੀ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਤੋਂ ਬਾਅਦ ਨਾਲੇ ਸਾਨੂੰ ਕੁਰਾਲੀ ਨਿਵਾਸੀ ਗੋਲਾ ਜੀ ਨੇ ਦੱਸਿਆ ਵੀ ਇੱਕ ਜਿਹੜਾ ਹੋਰ ਮਹਾਦੇਵ ਦੀ ਗੁਫਾ ਹੈ, ਉਸ ਸਥਾਨ ਤੇ ਜ਼ਰੂਰ ਜਾਇਓ, ਜਿੱਥੇ ਕਿ ਸ਼ਿਵਲਿੰਗ, ਜਿਸ ਤਰ੍ਹਾਂ ਕਿ ਅਮਰਨਾਥ ਦੇ ਵਿੱਚ ਖੁਦ ਹੀ ਜਿਹੜੇ ਸ਼ਿਵਲਿੰਗ ਦੇ ਦਰਸ਼ਨ ਹੁੰਦੇ ਆ, ਤੇ ਇੱਥੇ ਵੀ ਪ੍ਰਾਚੀਨ ਸ਼ਿਵ ਗੁਫਾ ਬੋਚ ਹੈ, ਜੋ ਕਿ ਇੱਥੇ ਜ਼ਰੂਰ ਦਰਸ਼ਨ ਉਹਨਾਂ ਨੇ ਕਿਹਾ ਵੀ ਇੱਥੇ ਕਰਨੇ ਚਾਹੀਦੇ ਆ, ਤੇ ਤੁਹਾਨੂੰ ਉਸ ਗੁਫਾ ਦੇ ਵੀ ਦਰਸ਼ਨ ਕਰਵਾਉਂਦੇ ਆ। ਫਿਲਹਾਲ ਤੁਸੀਂ ਦੂਸਰੇ ਕੈਮਰੇ ਤੋਂ ਦੇਖ ਰਹੇ ਹੋਣੇ ਕਿ ਉਹ ਸਾਹਮਣੇ ਪ੍ਰਾਚੀਨ ਸ਼ਿਵ ਗੁਫਾ ਬੋਚ ਪੰਚਾਇਤ ਤੋਪ ਕੀ ਬੈਡ ਇਹ ਲਿਖਿਆ ਹੋਇਆ, ਤੇ ਜ਼ਰੂਰ ਇਸ ਗੁਫਾ ਦੇ ਦਰਸ਼ਨ ਵੀ ਤੁਹਾਨੂੰ ਅੰਦਰੋਂ ਕਰਵਾਉਂਦੇ ਆ। ਇਹ ਗੁਫਾ ਬੜੇ ਹੀ ਪਹਾੜੀ ਦੇ ਬਿਲਕੁਲ ਨੀਚੇ ਇੱਕ ਗੁਫਾ ਬਣੀ ਹੋਈ ਹੈ, ਤੇ ਜ਼ਰੂਰ ਗੁਫਾ ਦੇ ਦਰਸ਼ਨ ਵੀ ਤੁਹਾਨੂੰ ਅਸੀਂ ਕਰਵਾ ਰਹੇ ਹਾਂ। ਤੇ ਇਹ ਸੀੜੀਆਂ ਬਣੀਆਂ ਹੋਈਆਂ ਪਵਿੱਤਰ ਗੁਫਾ ਦੀਆਂ, ਤੇ ਗੁਫਾ ਦੇ ਨਾਲ ਹੀ ਪ੍ਰਾਚੀਨ ਸ਼ਿਵ ਗੁਫਾ ਬੋਚ ਪੰਚਾਇਤ ਤਪੋ ਕੀ ਬੈਡ। ਇਹ ਜਿਹੜੀਆਂ ਸੀੜੀਆਂ ਤੋਂ ਚੜ੍ਹਨ ਤੋਂ ਬਾਅਦ ਤੁਹਾਨੂੰ ਇੱਕ ਗੁਫਾ ਦੇ ਦਰਸ਼ਨ ਹੋਰ ਕਰਵਾਉਂਦੇ ਆ, ਜਿੱਥੇ ਕਿ ਬਹੁਤ ਇਹ ਧਾਰਮਿਕ ਗੁਫਾ ਹੈ, ਤੇ ਇਸ ਗੁਫਾ ਦੇ ਦਰਸ਼ਨ ਵੀ ਤੁਹਾਨੂੰ ਕਰਵਾ ਰਹੇ ਹਾਂ। ਸ਼੍ਰੀ ਸ਼ਿਵਾਏ ਨਮਸਤੁਤੇ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਕਿਰਪਾ ਪਾਣੀ। ਜੈ ਹੋ, ਜੈ ਹੋ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਓ ਓਮ ਨਮः ਸ਼ਿਵਾਏ। ਪ੍ਰਾਚੀਨ ਸ਼ਿਵਲਿੰਗ ਦੇ ਦਰਸ਼ਨ ਤੁਸੀਂ ਜ਼ਰੂਰ ਕਰੋ, ਜੋ ਕਿ ਆਪਣੇ ਆਪ ਸ਼ਿਵਲਿੰਗ ਇਹ ਪ੍ਰਗਟ ਹੋਇਆ ਹੋਇਆ ਹੈ। ਤੇ ਜ਼ਰੂਰ ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਜੈ ਹੋ, ਜੈ ਹੋ, ਜੈ ਹੋ ਸ਼ਿਵ ਜੀ ਭੋਲੇ ਭੰਡਾਰੀ ਮਹਾਰਾਜ ਕੀ ਜੈ। ਲਿਖ ਦਿਓ ਫਿਰ ਜੈ ਸ਼੍ਰੀ, ਓਮ ਨਮः ਸ਼ਿਵਾਏ ਲਿਖ ਦਿਓ, ਜੈ ਸ਼੍ਰੀ ਰਾਮ ਲਿਖ ਦਿਓ, ਓਮ ਨਮः ਸ਼ਿਵਾਏ। ਪਾਣੀ ਰਿਸ ਰਿਹਾ ਵਿੱਚ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਜਿਹੜੀ ਖੁਦ ਹੀ ਪ੍ਰਗਟ ਹੋਈ ਹੈ ਸ਼ਿਵਲਿੰਗ ਜੀ, ਖੁਦ ਪ੍ਰਗਟ ਹੋਇਆ। ਸਾਹ ਥੋੜ੍ਹਾ ਚੜ੍ਹਾਈ ਚੜ੍ਹ ਕੇ ਚੜ੍ਹ ਗਿਆ। ਤੇ ਜ਼ਰੂਰ ਓਮ ਨਮः ਸ਼ਿਵਾਏ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ। ਜੈ ਹੋ, ਜੈ ਹੋ, ਜੈ ਹੋ, ਜੈ ਹੋ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।